ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਇੱਕ ਕਰੋੜ ਰੁਪਏ ਖਰਚ ਕਰਕੇ ਸਿਰਫ ਗਿਆਰਾਂ ਮਿੰਟਾਂ ਵਿੱਚ ਮਿੰਟ ਦਾ ਸੈਸ਼ਨ ਖਤਮ ਕਰਨਾ ਲੋਕਤੰਤਰ ਨਾਲ ਮਜ਼ਾਕ ਨਹੀਂ ਹੁੰਦਾ, ਸਗੋਂ ਸਿੱਧਾ ਸਿੱਧਾ ਜਨਤਾ ਦੇ ਧਨ ਦੀ ਸ਼ਰੇਆਮ ਲੁੱਟ ਹੈ।
ਪੰਜਾਬ ਜਲ ਰਿਹਾ ਹੈ। ਲੈਂਡ ਪੂਲਿੰਗ ਦੇ ਨਾਂ ਤੇ ਕਿਸਾਨ ਗੁੱਸੇ 'ਚ ਹੈ, ਜਗ੍ਹਾ ਜਗ੍ਹਾ ਤੇ ਧਰਨੇ ਲਾ ਰਿਹਾ ਹੈ, ਅੰਦੋਲਨ ਚੱਲ ਰਿਹਾ ਹੈ। ਗੈਂਗਸਟਰ ਰੋਜ਼ ਫਾਇਰਿੰਗ ਕਰਕੇ ਲੋਕਾਂ ਨੂੰ ਮਾਰ ਰਹੇ ਹੈ। ਜਗ੍ਹਾ ਜਗ੍ਹਾ ਤੇ ਅਰਥੀ ਦੀ ਤੇ ਅਸਥੀਆਂ ਦੀ ਯਾਤਰਾਵਾਂ ਨਿਕਲ ਰਹੀਆਂ। ਉਸ ਮੌਕੇ ਤੇ ਚਰਚਾ ਕਰਨ ਦੀ ਬਜਾਏ, ਇਹਨਾਂ ਸਮੱਸਿਆ ਦੇ ਨਿਪਟਾਰੇ ਵਾਸਤੇ ਸਮੂਹਿਕ ਫੈਸਲੇ ਕਰਨ ਦੀ ਬਜਾਏ ਗਿਆਰਾਂ ਮਿੰਟਾਂ 'ਚ ਸੱਤਰ ਨੂੰ ਸਮਾਪਤ ਕਰ ਦੇਣਾ, ਇੱਥੋਂ ਸਮਝ ਆਉਂਦਾ ਕਿ ਆਪ ਦਾ ਸਰਕਾਰ ਨੂੰ ਪੰਜਾਬ ਦੀ ਕੋਈ ਚਿੰਤਾ ਨਹੀਂ, ਨਾ ਲੋਕਤੰਤਰ ਦੀ ਗਰਿਮਾ ਹੈ। ਮੁੱਖ ਮੰਤਰੀ ਖੁਦ ਸਦਨ ਚੋਂ ਗਾਇਬ ਨੇ, ਵਿਪਕਸ਼ ਨੂੰ ਝੂਠੇ ਆਰੋਪਾਂ 'ਚ ਘਸੀਟਿਆ ਜਾ ਰਿਹਾ। ਮਾਨ ਸਰਕਾਰ ਬਹਿਸ ਨਹੀਂ ਚਾਹੁੰਦੀ, ਪੋਸਟਰਬਾਜ਼ੀ ਚਾਹੁੰਦੀ ਹੈ। ਜਨਤਾ ਦੇ ਪੈਸੇ ਦੇ ਨਾਲ ਸੁਰਖੀਆਂ ਖਰੀਦਣ ਲੱਗੀ ਹੋਈ ਹੈ। ਜਨਤਾ ਇਸ ਨੌਟੰਕੀ ਦਾ ਕਰਾਰਾ ਜਵਾਬ ਦੇਗੀ।